ਹਾਂਜੀ ਹਾਂ।
ਹਾਂ, ਤੇ ਕਿਵੇਂ ਲੱਗੀ ਫਿਲਮ?
ਬਹੁਤ ਸੋਹਣੀ ਫਿਲਮ ਆ ਵੀਰੇ, ਦੁਬਾਰਾ ਦੇਖਣ ਆਇਆ ਮੈਂ।
ਅੱਛਾ, ਤੇ ਫਿਲਮ ਦੇ ਵਿੱਚ babbumaan ਦੇ ਡਾਇਲੋਗ ਤੇ babbumaan ਦੀ ਐਕਟਿੰਗ ਕਿਵੇਂ ਲੱਗੀ?
ਜਮਾ ਸਰ, ਜਮਾ ਐਂਡ ਗੱਲਬਾਤ ਹੈ।
ਰਿਸਪੌਂਸ ਮਿਲ ਰਿਹਾ, ਤੁਸੀਂ ਜੀਰਕਪੁਰ ਜਾ ਕੇ ਆਏ ਹੋ, ਉੱਥੇ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਫੁੱਲ ਸੋਲਡ ਆਊਟ, ਟਿਕ ਬੰਦੇ ਥੱਲੇ ਬੈਠ ਗਏ, ਸੀਟਾਂ ਹੀ ਨਹੀਂ ਮਿਲੀਆਂ, ਥੱਲੇ ਬੈਠੇ ਬੰਦੇ, ਪਟਿਆਲੇ ਵੀ ਥੱਲੇ ਬੈਠੇ।
ਅੱਛਾ ਜੀ। ਅੱਛਾ
ਤੁਸੀਂ ਇੰਨਾ ਮਤਲਬ ਇਕੱਠ ਬਹੁਤ ਹੀ, ਪੈਸੇ ਇੰਨੇ ਡੇਗੇ ਲੋਕਾਂ ਨੇ, ਮਾ ਪੁੱਛੋ ਨਾ।
ਬਾਕੀ ਜੀ ਦੇਖਣ ਵਾਸਤੇ ਆਏ ਹੋਗੇ ਇਸ ਬਾਰੇ?
ਸਾਨੂੰ ਮਤਲਬ ਵੀ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਸਾਡੇ ਮਤਲਬ ਵੀ ਲਾਣਾ ਲਾ ਲਓ ਨਾ ਵੀ ਇਹਦੇ ਸਾਡੇ ਬਾਬੇ ਦੇ ਫਿਲਮ ਬਣੀ ਹੈ, ਵੀ ਸਾਨੂੰ ਮਤਲਬ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀ ਸਾਡੇ ਬਾਬੇ ਤੇ ਫਿਲਮ ਬਣੀ ਹੈ।
ਤੇ ਜਦੋਂ babbumaan ਆਏ ਹੋਣਗੇ ਤਾਂ ਉਹ ਉਸ ਤੋਂ ਵੀ ਜ਼ਿਆਦਾ।
ਹਾਂਜੀ, ਉਸ ਤੋਂ ਵੀ ਜ਼ਿਆਦਾ ਆਬਵੀਅਸਲੀ ਹੋਣੀ ਸੀਗੀ ਉਹ ਤਾਂ।
ਕੱਲ੍ਹ ਨੂੰ ਪਰਿਵਾਰਕ ਮੈਂਬਰ ਨੇ ਜਿਹੜੇ ਬੱਸਾਂ, ਟਰੈਕਟਰ, ਕਾਰਾਂ ਲੈ ਕੇ ਕੱਲ੍ਹ ਨੂੰ ਮਾਨਸਾ ਜਾ ਰਹੇ ਨੇ ਜੀ।
ਅੱਛਾ, ਤੇ ਬਾਈ ਉਹਨਾਂ ਦੇ ਟੈਟੂਆਂ ਵੀ ਨੇ ਜਿਹੜੇ ਇਹਨਾਂ ਦੇ ਉਹ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ babbumaan ਬਾਈ ਟੈਟੂ ਨੇ ਜਿਹੜੇ।
ਅਸੀਂ ਸਾਡਾ ਗਰੁੱਪ ਹੈ ਜੀ ਸਾਰਾ,
ਹਾਂਜੀ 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 ਠੀਕ।
ਪੰਦਰਾਂ ਮੁੰਡੇ ਨੇ ਬਾਈ ਜੀ ਸਾਡੇ ਗਰੁੱਪ ਦੇ, ਜਿਹੜੇ ਮਤਲਬ ਕਿ ਭਾਈਆਂ ਸੀ ਇਕੱਠੇ, ਤੇ ਪੰਦਰਾਂ ਪੰਦਰਾਂ babbumaan ਦੇ ਫੈਨ ਆ ਬਾਈ ਦੇ, ਤੇ ਸਾਰਿਆਂ ਦੇ ਟੈਟੂ ਨੇ ਤਕਰੀਬਨ ਮੁੰਡੇ ਅੰਦਰ ਨੇ ਜੀ।
ਅੱਛਾ,
ਬਾਕੀ ਅਸੀਂ ਤਾਂ ਜਾਨ ਮਾਰਦੇ ਆ ਬਾਈ ਤੋਂ, ਪੈਸੇ ਤਾਂ ਕੋਈ ਵੱਡੀ ਚੀਜ਼ ਨਹੀਂ ਸਾਡੇ ਲਈ।
ਕਾਗਜ਼ ਜੀ।
ਜਮਾ ਓਕੇ ਰਿਪੋਰਟ ਹੈ ਜਿੱਦੇ ਬਾਈ ਲਈ।
ਇਤਿਹਾਸ ਇੱਕ ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਨਾਲੇ ਪਤਾ ਲੱਗੂਗਾ ਆਪਾਂ ਨੂੰ ਵੀ ਬਾਈ ਨੇ ਕਿੱਦਾਂ ਦੀ ਫਿਲਮ ਬਣਾਈ ਆ, ਕਿੱਦਾਂ ਦੀ ਨਹੀਂ। ਸਾਰਿਆਂ ਨੂੰ ਦੇਖਣੀ ਚਾਹੀਦੀ ਆ।
ਤੁਸੀਂ ਬਸ
ਤਾਂ ਕਿਉਂਕਿ ਵੀ ਮਾਨ ਸਾਹਿਬ ਖੁਦ ਪਹੁੰਚੇ ਹਨਾ, ਵੀ ਏਦਾਂ ਕੋਈ ਛੋਟੀ ਗੱਲ ਤਾਂ ਹੈ ਨਹੀਂ ਵੀ ਉਹ ਸਾਡੇ ਪਿੰਡ ਚ ਆਏ ਤੇ ਬਾਬੇ ਸਾਡੇ ਬਾਬੇ ਤੇ ਫਿਲਮ ਬਣੀ, ਸਾਨੂੰ ਬਹੁਤ ਮਾਣ ਮਹਿ।
ਦੇ ਨਾਲ ਆ ਕੇ ਫਿਲਮ ਹੈ ਜਿਹੜੀ ਜ਼ਰੂਰ ਦਿਖਾਓ ਤਾਂ ਇਹ ਪਤਾ ਲੱਗ ਸਕੇ ਸਾਡੇ ਸੂਰਮੇ ਸੀ ਉਹ ਕਿੰਨੇ ਮਹਾਨ ਸੀਗੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਆਪਣਾ ਵਿਰਕ ਲਖਮੀਰ ਵਾਲਾ। ਦੋਸਤੋ, suchasoorma film ਹੈ ਜਿਹੜੀ ਸਾਡੇ ਯੋਧਿਆਂ ਦੇ suchasoorma ਦੇ ਉੱਪਰ ਬਣੀ ਹੋਈ ਹੈ। babbumaan ਨੇ ਜਿਹੜੀ ਦੀ ਮੋਸਟ ਅਵੇਟਡ ਫਿਲਮ ਹੈ ਜਿਹੜੀ ਅੱਜ ਰਿਲੀਜ਼ ਹੈ ਜਿਹੜੀ ਹੋ ਚੁੱਕੀ ਹੈ ਅਤੇ ਸਿਨੇਮਾ ਘਰਾਂ ਦੇ ਵਿੱਚ ਸੋਲਡ ਆਊਟ ਜਾ ਰਹੀ ਹੈ। ਬਾਹਰਲੇ ਫੋਰਨ ਦੇ ਵਿੱਚ ਸਾਰੇ ਕਿਤੇ ਜਿਹੜੀ ਫਿਲਮ ਹੈ ਇਹ ਸੋਲਡ ਆਊਟ ਨੇ, ਜਿਹੜੇ ਇਸ ਦੇ ਸ਼ੋਅ ਨੇ ਉਹ ਜਾ ਰਹੇ ਨੇ। ਅਤੇ ਉਸੇ ਤਰ੍ਹਾਂ ਅੱਜ ਸੁਨਾਮ ਦੇ ਸਿਨੇਮਾ ਘਰ ਦੇ ਵਿੱਚ ਆਪਾਂ ਜਾਣਾਂਗੇ ਕਿ ਕੀ ਹਾਲਾਤ ਨੇ ਉਰੇ ਫਿਲਮ ਦੇ ਵਿੱਚ, ਟਿਕਟ ਖਿੜਕੀ ਦੇ ਉੱਪਰ ਜਾਵਾਂਗੇ ਅਤੇ ਇੱਥੇ ਕੁਝ ਲੋਕ ਆਏ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੁਹਾਨੂੰ ਦਿਖਾਉਣੇ ਆ ਸੁਨਾਮ ਦੇ ਸਿਨੇਮਾ ਹਾਲ ਤੋਂ suchasoorma ਦੀ ਫਿਲਮ ਦਾ ਸਾਰਾ ਰਿਵਿਊ। ਸੋ ਟਿਕਟ ਖਿੜਕੀ ਦੇ ਉੱਪਰ ਹੈ ਜਿਹੜੀ ਤੁਸੀਂ ਦੇਖ ਰਹੇ ਹੋਵੋਗੇ, ਸੁਨਾਮ ਦੇ ਸਿਨੇਮਾ ਦੇ ਵਿੱਚ ਟਿਕਟ ਖਿੜਕੀ ਦੇ ਉੱਪਰ ਪੂਰਾ ਰਸ਼ ਹੈ ਜਿਹੜਾ ਉਹ ਟਿਕਟਾਂ ਦਾ, ਉਹ ਲੋਕ ਫਟਾਫਟ ਧੜਾਧੜ ਲੈ ਰਹੇ ਨੇ, ਤੁਸੀਂ ਦੇਖ ਰਹੇ ਹੋਵੋਗੇ। ਤੇ ਆਜੋ ਮੈਂ ਲੈਣਾ ਮੈਂ ਫੈਮਲੀਆਂ ਨੇ, ਫੈਮਿਲੀ ਦੇ ਨਾਲ ਸਾਰੇ ਜਿਹੜੇ ਜਿਹੜੇ ਫਿਲਮ ਨੇ ਜਿਹੜੇ suchasoorma ਉਹ ਦੇਖਣ ਵਾਸਤੇ ਆ ਰਹੇ ਨੇ। ਸਾਡੇ ਨਾਲ ਇੱਧਰ ਮੌਜੂਦ ਆ ਪੂਰੀ ਫੈਮਿਲੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜਾਓ ਜੀ। ਅ, ਬਾਈ ਕੀ ਨਾਮ ਆਪਣਾ ਜੀ?
ਮੇਰਾ ਨਾਮ ਸ਼ਿੰਦਾ ਜੀ, ਸ਼ਿੰਦਾ ਜਵੰਦਾ।
ਅੱਛਾ ਜੀ ਬਾਈ ਜੀ, ਅ, ਕੀ ਮਤਲਬ ਕਿ ਫਿਲਮ ਤੁਸੀਂ ਸਾਰਾ ਫੈਮਿਲੀ ਦੇ ਨਾਲ ਆਏ ਹੋ ਫਿਲਮ ਦੇਖਣ ਵਾਸਤੇ?
ਸਾਨੂੰ ਬਹੁਤ ਉਤਸੁਕਤਾ ਕਿਉਂਕਿ ਬਾਬਾ ਸੁੱਚਾ ਸਿੰਘ ਜੀ ਜਿਹੜੇ ਸਾਡੀ ਫੈਮਿਲੀ ਨਾਲ ਸੰਬੰਧਿਤ, ਇਹਨਾਂ ਦਾ ਨਾਮ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚ ਰਿਹਾ। ਸਾਰੇ ਚਲੋ ਪਿੰਡ ਦੇ ਵਿੱਚ ਸਾਰੇ ਟਰੈਕਟਰ ਟਰਾਲੀਆਂ ਭਰ ਕੇ ਸਾਰੇ ਸਿਨੇਮੇ ਹਾਊਸਫੁੱਲ ਹੋ ਚੁੱਕੇ ਨੇ। ਕੁਛ ਮੇਰੇ ਫੈਮਿਲੀ ਮੈਂਬਰ ਹੁਣ ਆਏ ਨੇ, ਚਲੋ ਜੌਬ ਦਾ ਕਰਕੇ ਅਸੀਂ ਹੁਣ ਆ ਗਏ। ਬਾਕੀ ਸਾਡੇ ਸਾਰੇ ਕੱਲ੍ਹ ਨੂੰ ਪਰਿਵਾਰਕ ਮੈਂਬਰ ਨੇ ਜਿਹੜੇ ਬੱਸਾਂ, ਟਰੈਕਟਰ, ਕਾਰਾਂ ਲੈ ਕੇ ਕੱਲ੍ਹ ਨੂੰ ਮਾਨਸਾ ਜਾ ਰਹੇ ਨੇ ਜੀ।
ਅੱਛਾ, ਤੇ ਬਾਈ ਤੁਸੀਂ ਸੁੱਚਾ ਸਿੰਘ ਸੂਰਮਾ ਦੀ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੇ ਹੋ ਜੀ?
ਹਾਂਜੀ ਹਾਂਜੀ, ਅਸੀਂ ਸੁੱਚਾ ਸਿੰਘ ਸੂਰਮਾ ਦੀ ਫੈਮਿਲੀ ਚੋਂ ਬਿਲੋਂਗ ਕਰਦੇ ਹਾਂ ਜੀ। ਜਿਹੜੇ ਅੱਗੇ ਜ਼ਮੀਨ ਸੀ ਉਹ ਸਾਡੇ ਕੋਲ ਹੀ ਹੈ, ਜਿਹੜੀ ਸਮਾਧ ਬਣਾਈ ਆ ਉਹਦੇ ਸਾਡਾ ਜਿਹੜੇ ਦੇਖ ਰੇਖ ਕਰਦਾ ਉਹ ਅਸੀਂ ਸਾਰਾ ਕੁਝ ਅਸੀਂ ਕਰਦੇ ਹਾਂ ਜੀ।
ਤੇ ਉੱਥੇ babbumaan ਜੀ ਵੀ ਆਏ ਸੀ ਤੁਹਾਡੇ ਸਮਾ ਉੱਥੇ ਆਪਣੇ ਸ- ਬਾਬਾ ਸੁੱਚਾ ਸਿੰਘ ਸੂਰਮਾ ਜੀ ਦੀ ਸਮਾਧ ਦੇ ਉੱਪਰ।
ਹਾਂਜੀ ਹਾਂਜੀ, ਮਾਨ ਸਾਹਿਬ ਆਏ ਸੀ, ਅਸੀਂ ਗੱਲ ਕਰਦੇ ਰਹੇ ਵੀ ਚਲੋ ਤੁਹਾਨੂੰ ਆਉਣਾ ਚਾਹੀਦਾ।
ਵੀ ਇੱਕ ਵਾਰੀ ਚਲੋ ਉਹਨਾਂ ਨੇ ਸਾਡੀ ਬੇਨਤੀ ਸਵੀਕਾਰ ਕੀਤੀ, ਉਹ ਹੁਣੀ ਆ ਕੇ ਗਏ ਨੇ ਜੀ ਆਹ ਦੋ ਤਿੰਨ ਦਿਨ ਪਹਿਲਾਂ ਜੀ।
ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਸਾਡੇ ਨਾਲ ਇੱਧਰ ਬੀਬੀਆਂ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਤੁਸੀਂ suchasoorma ਦੇ ਤੁਹਾਡੇ ਪਿੰਡ ਦੇ ਤੇ ਫਿਲਮ ਬਣੀ ਹੈਗੀ, ਬਹੁਤ ਵੱਡਾ ਨਾਮ ਹੋ ਰਿਹਾ ਹੈ ਕਿਤੇ ਦੂਰ ਤੱਕ ਲੋਕਾਂ ਨੂੰ ਪਤਾ ਲੱਗ ਰਿਹਾ ਜੀ ਹੁਣ ਜੀ।
ਹਾਂਜੀ ਹਾਂਜੀ, ਨਹੀਂ, ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਬਾਬਾ ਜੀ ਸਾਡੇ ਫੈਮਿਲੀ ਦੇ ਵਿੱਚੋਂ ਨੇ। ਅਸੀਂ ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਠੀਕ ਹੈ ਜੀ। ਤੇ ਸਾਡੇ ਨਾਲ ਇੱਧਰ ਨੌਜਵਾਨ ਬੱਚੀ ਵੀ ਮੌਜੂਦ ਹੈ। ਬਈ ਕੀ ਨਾਮ ਆਪਣਾ?
ਮੇਰਾ ਨਾਮ ਭੁਪਿੰਦਰ ਕੌਰ।
ਹਾਂ ਬੇਟਾ, ਕੀ ਕਹਿਣਾ ਚਾਹੋਗੇ suchasoorma film ਤੁਸੀਂ ਦੇਖਣ ਵਾਸਤੇ ਆਏ ਹੋਗੇ ਇਸ ਬਾਰੇ?
ਸਾਨੂੰ ਮਤਲਬ ਵੀ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਸਾਡੇ ਮਤਲਬ ਵੀ ਲਾਣਾ ਲਾ ਲਓ ਨਾ ਵੀ ਇਹਦੇ ਸਾਡੇ ਬਾਬੇ ਦੇ ਫਿਲਮ ਬਣੀ ਹੈ, ਵੀ ਸਾਨੂੰ ਮਤਲਬ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀ ਸਾਡੇ ਬਾਬੇ ਤੇ ਫਿਲਮ ਬਣੀ ਹੈ।
ਤੇ ਜਦੋਂ babbumaan ਆਏ ਹੋਣਗੇ ਤਾਂ ਉਹ ਉਸ ਤੋਂ ਵੀ ਜ਼ਿਆਦਾ।
ਹਾਂਜੀ, ਉਸ ਤੋਂ ਵੀ ਜ਼ਿਆਦਾ ਆਬਵੀਅਸਲੀ ਹੋਣੀ ਸੀਗੀ ਉਹ ਤਾਂ, ਕਿਉਂਕਿ ਵੀ ਮਾਨ ਸਾਹਿਬ ਖੁਦ ਪਹੁੰਚੇ ਹਨਾ, ਵੀ ਇੱਦਾਂ ਕੋਈ ਛੋਟੀ ਗੱਲ ਤਾਂ ਹੈ ਨਹੀਂ ਵੀ ਉਹ ਸਾਡੇ ਪਿੰਡ 'ਚ ਆਏ ਤੇ ਬਾਬੇ ਸਾਡੇ ਬਾਬੇ ਤੇ ਫਿਲਮ ਬਣੀ, ਸਾਨੂੰ ਬਹੁਤ ਮਾਣ ਮਹਿਸੂਸ ਹੋਇਆ ਜੀ।
ਸੋ ਫੈਮਲੀਆਂ ਦੇ ਨਾਲ ਦੇਖੋ ਇਹਨਾਂ suchasoorma ਦੇ ਫੈਮਿਲੀ ਦੇ ਵਿੱਚੋਂ ਪੂਰੀ ਫੈਮਿਲੀ ਹੈ ਜਿਹੜੀ ਉਹਨਾਂ ਦੀ ਫਿਲਮ ਦੇਖਣ ਆਈ ਹੈ। ਤੇ ਬਾਕੀ ਬਾਈ ਜੀ ਨੇ ਦੱਸਿਆ ਗਿਆ ਕਿ ਇਹਨਾਂ ਦੇ ਪਿੰਡ ਦੇ ਵਿੱਚੋਂ ਕੱਲ੍ਹ ਨੂੰ ਟਰੈਕਟਰ ਟਰਾਲੀਆਂ ਭਰ ਕੇ ਸਿਨੇਮਾ ਘਰਾਂ ਦੇ ਵਿੱਚ ਜਾ ਰਹੀਆਂ ਨੇ, ਅੱਜ ਵੀ ਗਈਆਂ ਨੇ ਤੇ ਕੱਲ੍ਹ ਨੂੰ ਵੀ ਜਾਣਗੀਆਂ। ਸੋ ਤੁਸੀਂ ਤੁਹਾਨੂੰ ਵੀ ਬੇਨਤੀ ਕਰਦਾ ਆਪਦੇ ਬੱਚਿਆਂ ਨੂੰ ਫੈਮਲੀਆਂ ਦੇ ਨਾਲ ਆ ਕੇ ਇਹ ਫਿਲਮ ਹੈ ਜਿਹੜੀ ਜ਼ਰੂਰ ਦਿਖਾਓ ਤਾਂ ਕਿ ਪਤਾ ਲੱਗ ਸਕੇ ਸਾਡੇ ਸੂਰਮੇ ਸੀ ਉਹ ਕਿੰਨੇ ਮਹਾਨ ਸੀਗੇ। ਉਹ ਬਾਈ ਜੀ ਕਿੱਥੋਂ ਆਏ ਤੁਸੀਂ?
ਲੋਕਲ ਹੈ ਵੀਰੇ, ਸੁਨਾਮ ਤੋਂ ਜੀ।
ਅੱਛਾ ਬਾਈ ਜੀ, ਫਿਲਮ ਕਿਹੜੀ ਦੇਖਣ ਆ ਰਹੇ ਹੋ ਤੁਸੀਂ? ਬਾਕੀ ਮੈਂ ਦੇਖ ਕੇ ਪਤਾ ਹੀ ਲੱਗ ਰਿਹਾ suchasoorma ਦੇਖਣ ਆਏ ਤੁਸੀਂ।
ਅਸੀਂ ਹਾਂਜੀ ਹਾਂਜੀ ਬਾਈ ਦੀ ਮੂਵੀ ਦੇਖਣ ਆ ਰਹੇ ਹਾਂ ਜੀ, suchasoorma ਜੀ, babbumaan ਸਾਹਿਬ ਦੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪ ਪਹਿਲਾ ਸ਼ੋਅ ਦੇਖ ਰਹੇ ਹੋਗੇ?
ਹਾਂਜੀ ਵੀਰੇ, ਸਾਡੇ ਦਾ
ਨਹੀਂ ਨਹੀਂ ਵੀਰੇ, ਸਾਡਾ ਮੇਰਾ ਚੌਥਾ ਹੈਗਾ।
ਸਵੇਰ ਦੇ?
ਮੇਰਾ ਪਹਿਲਾ ਸ਼ੋਅ ਵੀਰੇ। ਹਾਂਜੀ ਹਾਂ, ਹਾਂਜੀ ਹਾਂ।
ਹਾਂ ਜੀ, ਦੋ ਪਟਿਆਲੇ, ਇੱਕ ਜੀਰਕਪੁਰ, ਚੌਥਾ ਹੈ।
ਅੱਛਾ ਅੱਛਾ, ਤੇ ਕੀ ਰਿਸਪੌਂਸ ਮਿਲ ਰਿਹਾ? ਤੁਸੀਂ ਜੀਰਕਪੁਰ ਜਾ ਕੇ ਆਏ ਹੋ, ਉੱਥੇ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਫੁੱਲ ਸੋਲਡ ਆਊਟ, ਟਿਕ ਬੰਦੇ ਥੱਲੇ ਬੈਠ ਗਏ, ਸੀਟਾਂ ਹੀ ਨਹੀਂ ਮਿਲੀਆਂ, ਥੱਲੇ ਬੈਠੇ ਬੰਦੇ, ਪਟਿਆਲੇ ਵੀ ਥੱਲੇ ਬੈਠੇ।
ਅੱਛਾ ਜੀ। ਅੱਛਾ ਜੀਰਕਪੁਰ। ਅੱਛਾ ਜੀ।
ਤੁਸੀਂ ਇੰਨਾ ਮਤਲਬ ਇਕੱਠ ਬਹੁਤ ਹੀ, ਪੈਸੇ ਇੰਨੇ ਡੇਗੇ ਲੋਕਾਂ ਨੇ, ਮਾ ਪੁੱਛੋ ਨਾ ਵੀ ਜਮਾ ਐਂਡ ਗੱਲਬਾਤ ਕਰਾ ਦੇ ਮੂਵੀ।
ਬਾਕੀ ਜੀ ਪਹਿਲੀ ਵਾਰ ਦੇਖਿਆ ਮੈਂ, ਮਤਲਬ ਕਿ ਸਟੋਰੀਆਂ ਵਗੈਰਾ ਵੇਖ ਰਿਹਾ, ਪਹਿਲੀ ਵਾਰ ਪਹਿ- ਪਹਿਲੀ ਵਾਰ ਦੇਖਿਆ, ਜਿੰਨੀਆਂ ਮੂਵੀਆਂ ਮੈਂ ਦੇਖੀਆਂ ਨੇ ਵੀ ਪਹਿਲੀ ਵਾਰ ਪੈਸੇ ਡਿੱਗਦੇ ਦੇਖਿਆ ਵਰਦੇ ਬਾਈ ਤੋਂ।
ਥੀਏਟਰਾਂ 'ਚ ਪੈਸੇ ਡਿੱਗਦੇ।
ਬਾਕੀ ਅਸੀਂ ਤਾਂ ਜਾਨ ਮਾਰਦੇ ਆ ਬਾਈ ਤੋਂ, ਪੈਸੇ ਤਾਂ ਕੋਈ ਵੱਡੀ ਚੀਜ਼ ਨਹੀਂ ਸਾਡੇ ਲਈ, ਜਮਾ ਓਕੇ ਰਿਪੋਰਟ ਹੈ ਜਿੱਦੇ ਬਾਈ ਲਈ।
ਹਾਂਜੀ ਬਾਈ ਜੀ, ਓਕੇ ਕੰਮ ਜੀ ਬਾਜੀ ਤੇ ਬਾਈ ਆ ਓਕੇ ਆ।
ਇਹਨਾਂ ਇਹਨਾਂ ਬਾਈਆਂ ਨੇ ਟੈਟੂ ਵੀ ਨੇ, ਤੁਸੀਂ ਦੇਖੋ ਉਹਨਾਂ ਦੇ ਜਿਹੜੇ ਟੈਟੂਆਂ ਵੀ ਨੇ ਜਿਹੜੇ ਇਹਨਾਂ ਦੇ ਉਹ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ babbumaan ਬਾਈ ਦੇ ਟੈਟੂ ਨੇ ਜਿਹੜੇ।
ਅਸੀਂ ਸਾਡਾ ਗਰੁੱਪ ਹੈ ਜੀ ਸਾਰਾ,
ਹਾਂਜੀ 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 ਹਾਂਜੀ।
ਪੰਦਰਾਂ ਮੁੰਡੇ ਨੇ ਬਾਈ ਜੀ ਸਾਡੇ ਗਰੁੱਪ ਦੇ, ਜਿਹੜੇ ਮਤਲਬ ਕਿ ਭਾਈਆਂ ਸੀ ਇਕੱਠੇ, ਤੇ ਪੰਦਰਾਂ ਪੰਦਰਾਂ babbumaan ਦੇ ਫੈਨ ਆ ਬਾਈ ਦੇ, ਤੇ ਸਾਰਿਆਂ ਦੇ ਟੈਟੂ ਨੇ ਤਕਰੀਬਨ ਮੁੰਡੇ ਅੰਦਰ ਨੇ ਜੀ।
ਠੀਕ। ਅੱਛਾ ਠੀਕ ਹੈ
ਕੱਲ ਦੀਆਂ ਟਿਕਟਾਂ ਬੁੱਕ ਨੇ, ਸਵੇਰ ਦੇ
ਕਾਫੀ ਕਾਫੀ ਸਮੇਂ ਤੋਂ ਫੈਨ ਆ,
ਹਲੇ ਸ਼ੋਅ ਸਾਰੀ ਸ਼ੋਅ ਦੇਖਣਾ ਜੀ ਏ ਟੂ ਜ਼ੈਡ ਅਸੀਂ।
ਪਟਿਆਲੇ ਜੀਰਕਪੁਰ ਫਿਰਦੇ ਆਂਗੇ।
ਬਚਪਨ ਤੋਂ ਹੀ ਫੈਨ ਆ ਜੀ ਬਾਈ ਦੇ।
ਸਾਡਾ ਚੌਥਾ ਸ਼ੋਅ ਹੈ ਜੀ।
ਪਹਿਲਾ ਸਿੰਗਰ ਹੈ ਬਾਈ ਜਿਹੜੇ ਦੇ ਬਾਹਰਲੇ ਸ਼ੋਅ ਵੀ ਸੋਲਡ ਆਊਟ ਆ, ਪਿੰਡਾਂ ਵਾਲੇ ਖਾੜੇ ਵੀ ਸੋਲਡ ਆਊਟ ਆ, ਵਿਆਹ 'ਚ ਵੀ ਵਗ ਜਾਂਦੇ ਨੇ ਉਹ ਵੀ ਸੋਲਡ ਆਊਟ, ਜਿੱਥੇ ਥੀਏਟਰ ਵੀ ਸੋਲਡ ਆਊਟ ਨੇ, ਕਮਾਲ ਹੀ ਕਰ ਰੱਖੀ ਹੈ।
ਤੇ ਇੱਥੇ ਤੁਸੀਂ ਚੱਲ ਕੇ ਦੇਖ ਲਓ, ਸੰਗਰੂਰ, ਲੁਧਿਆਣਾ, ਪਟਿਆਲਾ ਸਾਰੇ ਫੁੱਲ ਨੇ।
ਕੱਟੜ ਫੈਨ ਜੀ ਬਾਈ ਦੇ ਜਮਾ।
ਬਾਈ ਜੀ ਤੁਸੀਂ ਕੀ ਕਹਿਣਾ, ਤੁਸੀਂ ਆ ਜਾਓ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ ਬਾਈ, ਜਮਾ ਸਿਰਾ ਫਿਲਮ।
ਆਪਣਾ ਕੀ ਨਾਮ ਹੈ?
ਦੂਜਾ ਦੂਜਾ ਸ਼ੋਅ ਦੇਖਣ ਆਇਆ ਮੈਂ ਦੁਬਾਰਾ ਇੱਥੇ ਹੀ, ਸੰਗਤੀ ਵਾਲੇ ਤੋਂ ਵੀਰੇ।
ਅੱਛਾ, ਕਿੱਥੋਂ ਤੁਸੀਂ? ਅੱਛਾ ਅੱਛਾ, ਸੰਗਤੀ ਵਾਲੇ ਪਿੰਡ ਸੁਨਾਮ ਦੇ ਕੋਲ ਸੰਗਤੀ ਵਾਲਾ ਪਿੰਡ ਹੈ, ਉੱਥੋਂ ਬਾਈ ਦੇਖਣ ਵਾਸਤੇ ਆਇਆ। ਤੇ ਤੁਸੀਂ ਫਿਲਮ ਦੇਖ ਲਈ ਜੀ ਪਹਿਲਾਂ?
ਹਾਂਜੀ ਹਾਂਜੀ ਹਾਂ, ਬਹੁਤ ਸੋਹਣੀ ਫਿਲਮ ਆ ਵੀਰੇ, ਦੁਬਾਰਾ ਦੇਖਣ ਆਇਆ ਮੈਂ।
ਹਾਂ, ਤੇ ਕਿਵੇਂ ਲੱਗੀ ਫਿਲਮ? ਅੱਛਾ, ਤੇ ਫਿਲਮ ਦੇ ਵਿੱਚ babbumaan ਦੇ ਡਾਇਲੋਗ ਤੇ babbumaan ਦੀ ਐਕਟਿੰਗ ਕਿਵੇਂ ਲੱਗੀ?
ਜਮਾ ਸਿਰਾ, ਜਮਾ ਐਂਡ ਗੱਲਬਾਤ ਹੈ, ਜਮਾ ਹੀ ਐਂਡ।
ਅੱਛਾ ਜੀ। ਤੇ ਤੇ ਕੀ ਸੰਦੇਸ਼ ਦਿੰਦੀ ਹੈ ਫਿਲਮ?
ਬਹੁਤ ਸੋਹਣੀ ਫਿਲਮ ਆ ਵੀਰੇ, ਦੇਖਣੀ ਚਾਹੀਦੀ।
ਸੰਦੇਸ਼ ਯਾਰੀ ਦਾ ਜੀ, ਯਾਰੀ ਤੇ ਗੱਦਾਰੀ ਦਾ, ਚੰਗੇ ਇਨਸਾਨਾਂ ਦਾ, ਓਕੇ ਜੀ ਕੰਮ ਬਸ।
ਹਾਂਜੀ ਠੀਕ ਹੈ, thank you sir.
Bus ਠੀਕ ਜੀ, ਧੰਨਵਾਦ।
ਸ਼ਾਮ ਦੇ ਸਿਨੇਮਾ ਹਾਲ ਦੇ ਵਿੱਚ ਭੀੜ ਆ ਜਿਹੜੀ ਪੂਰੀ ਆ। ਸ਼ਾਮ ਦਾ ਇਸ ਵਕਤ ਸ਼ੋਅ ਤੁਸੀਂ ਦੇਖ ਰਹੇ ਹੋ, ਪੂਰੀ ਅ, ਭੀੜ ਆ। ਬਾਈ ਉਰੇ ਹੋਰ ਵੀ ਅਸੀਂ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆਪਣਾ ਜੀ?
ਜਸਨਦੀਪ ਸਿੰਘ ਜੀ।
ਵੀ ਕਿੱਥੋਂ ਆਏ ਦੇਖਣ ਫਿਰ?
ਸੁਨਾਮ ਤੋਂ ਜੀ।
ਸੁਨਾਮ ਤੋਂ। ਬਾਈ, ਫਿਲਮ ਪਹਿਲਾ ਸ਼ੋਅ ਦੇਖਣ ਆਏ ਫਿਰ?
ਹਾਂਜੀ ਹਾਂਜੀ।
ਠੀਕ ਹੈ। ਬਾਈ ਤੁਸੀਂ ਜੀ?
ਸ਼ਾਇਲੀ ਤੋਂ ਜੀ।
ਅੱਛਾ ਜੀ, ਕਿਵੇਂ ਲ- ਅ, ਲੱਗਿਆ ਅ, ਤੁਸੀਂ ਫਿਲਮ ਦੇਖਣ ਆਏ ਹੋ suchasoorma, ਟ੍ਰੇਲਰ ਕਿਵੇਂ ਲੱਗਿਆ?
ਟ੍ਰੇਲਰ ਬਹੁਤ ਵਧੀਆ ਜੀ, ਬਹੁਤ ਬੈਸਟ।
ਹਾਂਜੀ, ਠੀਕ ਹੈ ਜੀ। ਤੁਸੀਂ ਬਾਈ ਜੀ?
ਮਹਿਲਾਂ ਤੋਂ ਬਈ।
ਅੱਛਾ, ਕਿਵੇਂ ਲ- ਮਤਲਬ ਕਿ ਬਣਿਆ ਸਬੱਬ ਫਿਲਮ ਦੇਖਣ ਦਾ, ਕਿਵੇਂ ਕੀ ਸੋਚ ਕੇ ਆਏ ਹੋਗੇ?
ਮੈਂ ਯਾਰਾਂ ਦੋਸਤਾਂ ਨਾਲ ਦੇਖਣੀ ਆ।
ਅੱਛਾ ਅੱਛਾ, ਤੁਸੀਂ ਬਾਈ ਜੀ?
ਅਸੀਂ ਮਹਿਲਾਂ ਤੋਂ ਜੀ।
ਤੁਸੀਂ ਮੈਨੂੰ ਤੋਂ ਆਏ ਹੋਗੇ?
ਹਾਂਜੀ ਹਾਂਜੀ।
ਠੀਕ ਹੈ, ਕਿਵੇਂ ਲੱਗ ਰਹੀ ਹੈ, ਲੱਗ ਰਿਹਾ ਰਿਸਪੌਂਸ ਮਿਲਦਾ ਦੇਖ ਕੇ ਆਲ ਦੁਆਲੇ ਸੋਸ਼ਲ ਮੀਡੀਆ ਚੱਲ?
ਫਿਲਮ ਟ੍ਰੇਲਰ ਦੇਖਦਾ ਬਹੁਤ ਵਧੀਆ ਲੱਗ ਰਿਹਾ ਜੀ, ਪੁਰਾਣੀ ਫਿਲਮ ਆ।
ਅੱਛਾ ਜੀ, ਯੋਧਿਆਂ ਦੀ ਫਿਲਮ ਹੈ ਜੀ।
ਦੇਖ, ਹਾਂਜੀ ਹਾਂਜੀ। ਹਾਂਜੀ, ਯੋਧਿਆਂ ਦੀ ਫਿਲਮ।
ਠੀਕ ਹੈ, thank you. ਤੇ ਤੁਸੀਂ ਇੱਧਰ ਦੇਖ ਰਹੇ ਹੋ ਕਾਫੀ ਤਾਦਾਦ ਦੇ ਵਿੱਚ ਨੌਜਵਾਨ ਨੇ ਜਿਹੜੇ suchasoorma film ਦੇਖਣ ਆਏ ਹੋਏ ਨੇ। ਆਪਾਂ ਇਹਨਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਆਪਣਾ?
ਮੰਗੀ ਵੀਰੇ।
ਅਹ ਬਾਈ ਜੀ, suchasoorma film ਦੇਖਣ ਆਏ ਹੋ, babbumaan ਦੇ ਫੈਨ ਹੋ ਜਾਂ ਕਿਸ ਤਰ੍ਹਾਂ ਕੀ ਸੋਚ ਲੈ ਕੇ?
ਨਹੀਂ ਵੀਰੇ, ਸ਼ੁਰੂ ਤੋਂ ਫੈਨ ਆ, ਜਦੋਂ ਦਸਵੀਂ ਕਲਾਸ ਚ ਪੜ੍ਹਦੇ ਸੀ ਉਦੋਂ ਦੀ ਸੁਣਨ ਲੱਗਿਆ ਬਾਈ ਨੂੰ, ਸ਼ੁਰੂ ਤੋਂ ਫੈਨ ਆ ਬਾਈ ਦੀ।
ਹਾਂਜੀ,
ਬਹੁਤ ਟਾਈਮ ਬਾਅਦ ਫਿਲਮ ਆਈ ਆ, ਹਵਾਈ ਆਈ ਸੀ ਪਹਿਲਾਂ, ਹਸ਼ਰ ਆਈ, ਏਕਮ ਆਈ, ਸਾਰੇ ਫਿਲਮਾਂ ਦੇਖੇ ਨੇ। ਬਹੁਤ ਟਾਈਮ ਬਾਅਦ ਫਿਲਮ ਆਈ ਆ ਬਾਈ ਦੀ, ਵਧੀਆ ਹੋ ਗਈ।
ਠੀਕ ਹੈ। ਤੇ ਤੇ ਅਹ, suchasoorma ਸਾਡਾ ਇੱਕ ਯੋਧਾ ਹੈਗਾ, ਪੰਜਾਬ ਦਾ ਬਹੁਤ ਵੱਡਾ ਨਾਮ ਹੋਇਆ ਹੈਗਾ, ਤੇ ਮਤਲਬ ਕੀ, ਅ, ਅ, ਵੀ ਕਿਸ ਤਰ੍ਹਾਂ ਦੀ ਜਿਹੜੀ ਫਿਲਮ ਹੈ ਇਹ, ਕਿਸ ਤਰ੍ਹਾਂ ਲੋਕਾਂ ਨੂੰ ਤੁਸੀਂ ਕਹਿਣਾ ਚਾਹੋਗੇ ਸਾਡੇ ਯੋਧਿਆਂ ਦੀ ਫਿਲਮ ਬਣੀ ਹੋਈ ਹੈ, ਇਸ ਨੂੰ ਦੇਖਣਾ ਚਾਹੀਦਾ?
ਖਾਸ ਕਰਕੇ ਨਹੀਂ, ਸ- ਉਹੀ ਗੱਲ ਆ, ਜੋ ਉਹਨਾਂ ਦੀ ਫਿਲਮਾਂ, ਇਹ ਇਤਿਹਾਸ ਇੱਕ, ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਨਾਲੇ ਪਤਾ ਲੱਗੂਗਾ ਆਪਾਂ ਨੂੰ ਵੀ ਬਾਈ ਨੇ ਕਿੱਦਾਂ ਦੀ ਫਿਲਮ ਬਣਾਈ ਆ, ਕਿੱਦਾਂ ਦੀ ਨਹੀਂ। ਸਾਰਿਆਂ ਨੂੰ ਦੇਖਣੀ ਚਾਹੀਦੀ ਆ।
ਤੁਸੀਂ ਬਸ ਸਾਰਾ ਸੁਨਾਮ ਦੀ ਹੈ ਬਈ?
ਸਾਰੇ ਸੁਨਾਮ ਦੇ ਵੀਰੇ।
ਸੋ ਸਾਰੇ ਸੁਨਾਮ ਦੇ ਨੌਜਵਾਨ ਨੇ ਤੁਸੀਂ ਮੇਰੇ ਨਾਲ ਦੇਖ ਰਹੇ ਹੋਗੇ, suchasoorma film ਹੈ, ਵੱਡੀ ਤਾਦਾਦ ਦੇ ਵਿੱਚ ਸਾਰੇ ਯਾਰ ਦੋਸਤ ਨੇ ਜਿਹੜੇ ਫਿਲਮ ਦੇਖਣ ਵਾਸਤੇ ਆਏ ਹੋਏ ਨੇਗੇ। ਤੇ ਉਹ ਆਪਾਂ ਅ, ਤੁਹਾਨੂੰ ਮੈਂ ਬੇਨਤੀ ਕਰੂੰਗਾ, ਸਾਡੇ ਯੋਧਿਆਂ ਤੇ suchasoorma ਦੀ ਫਿਲਮ ਬਣੀ ਹੋਈ ਹੈ, ਇਹ ਜ਼ਰੂਰ ਦੇਖੋ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਤਾਂ ਕਿ ਪਤਾ ਲੱਗ ਸਕੇ ਸਾਡੇ।